ਦੇ ਵਿੱਚ ਹਾਏ ਜ਼ਿੰਦਗੀ ਜੱਟਾ ਸੁੰਨੀ ਆ। ਹਾਏ ਸਭ ਤੋਂ ਸੋਹਣਾ ਟਾਈਮ ਕਿਹੜਾ ਏ, ਮੈਂ ਜਦੋਂ ਨਾਲ ਤੇਰੇ ਹੁੰਨੀ ਆ। ਹਾਏ ਕਿੰਨਾ ਕਰਦੀ ਪਿਆਰ ਜੇ ਪੁੱਛਾਂ, ਕਿੰਨਾ ਕਰਦੀ ਪਿਆਰ ਪੁੱਛਾਂ, ਮੈਂ ਤੇਰਾ ਬਣ ਕੇ ਰਹਾ ਪਰਛਾਵਾਂ। ਜੇ ਮੈਂ ਬੁਲਾਵਾਂ ਹਾਣ ਦੀਏ ਵੇ ਮੈਂ ਕਰਕੇ ਫਲਾਈ, ਜੇ ਮੈਂ ਬੁਲਾਵਾਂ ਹਾਣ ਦੀਏ। ਐ ਮਤਲਬ ਥੋੜੀ ਦੁਨੀਆ, ਕਿਤੇ ਤੂੰ ਵੀ ਨਾ ਨੀ ਗਿਣਤੀ ਚ ਆ ਜਾਵੀਂ। ਆਏ ਗੋਰੇ ਚਿੱਟੇ ਰੰਗ ਵਾਲੀਏ, ਮੇਰੇ ਚਾਵਾਂ ਨੂੰ ਨਜ਼ਰ ਨਾ ਤੂੰ ਲਾ ਜਾਵੀਂ। ਨੀ ਤੂੰ ਰੰਗ ਨਾ ਵਟਾ ਜੀਂ ਕਿਤੇ ਵੇ, ਹਾਏ ਮੇਰਾ ਸਾਂਵਲਾ ਜਿਹਾ ਰੰਗ ਵੇਖ ਕੇ। ਹਾਏ ਦੇਖੀ ਹੱਥ ਨਾ
ਛਡਾ ਲਈਂ ਮਿੱਠੀਏ, ਨੀ ਹੱਥ ਗੱਭਰੂ ਦਾ ਤੰਗ ਦੇਖ ਕੇ।
ਨੀ ਹੱਥ ਗੱਭਰੂ ਦਾ ਤੰਗ ਦੇਖ ਕੇ।
ਸਹੀ ਹੁੰਦੀ ਹੈ, ਇਹ ਕਬੱਡੀਆਂ ਵੀ ਪਾ ਦਿੰਦਾ ਹੈ, ਜਿਉਂਦਾ ਵਸਦਾ ਰਹਿ। ਮਾਣ ਆ ਸਾਨੂੰ ਮੇਰੇ ਵੀਰੋ, ਛੋਟੇ ਜਿਹੇ ਪਰਿਵਾਰਾਂ ਦੇ ਵਿੱਚੋਂ ਉੱਠ ਕੇ, ਜਿਵੇਂ ਬਾਈ ਨੇ ਨਹੀਂ ਸੀ ਗਾਇਆ, ਕਹਿੰਦਾ ਛੋਟੇ ਛੋਟੇ ਘਰਾਂ ਵਿੱਚੋਂ ਉੱਠੇ ਆ, ਹਜੇ ਬਹੁਤ ਅੱਗੇ ਜਾ ਕੇ ਹਟਾਂਗੇ। G-Khan, ਮਾਣ ਆ ਤੇਰੇ ਤੇ, ਭਰਾ ਸਾਡਾ। ਅੱਜ G-Khan ਨੂੰ ਵੀ ਸੁਣਾਂਗੇ। ਸੋ ਫਾਈਨਲ ਇਕੱਠਿਆਂ ਨੇ ਵੇਖਣਾ।
ਪਿਊਸ਼ ਸ਼ਰਮਾ ਸਾਹਿਬ ਜੀ, ਹੈਪੀ ਬਾਬਾ ਜੀ, ਸਾਰੇ ਸੱਜਣਾਂ ਵੱਲੋਂ, ਮੈਕੀ ਭਾਜੀ ਵੱਲੋਂ, ਰਮਨ ਪ੍ਰਧਾਨ ਵੱਲੋਂ, ਹੈਪੀ ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਜਲਾਲਪੁਰ ਦੇ ਪਾਲੇ ਨੂੰ ਦੁਨੀਆ ਪਿਆਰ ਕਰਦੀ ਆ। ਸਹਿਜ ਜੈਲਦਾਰ ਜੀ, ਹੈਪੀ ਬਾਬਾ ਜੀ, ਸੂਰਜ ਲਾਹੌਰੀਆ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਰਮਨ ਪ੍ਰਧਾਨ ਬੇਗੋਵਾਲੀਆ, ਮੈਕੀ ਭਾਜੀ, ਨਾਲ ਕਹਿੰਦੇ ਹੈਪੀ ਭਾਜੀ, ਜਿਹਦੇ ਖੇਤਾਂ ਵਿੱਚ ਅੱਜ ਰੌਣਕ ਲੱਗੀ ਆ।
ਇਹ ਵੱਡੇ ਵੱਡੇ ਵੱਡੀਆਂ ਵੱਡੀਆਂ ਗੱਡੀਆਂ ਦੇ ਨਾਲ ਵੱਡੇ ਸਨਮਾਨ ਕੋਈ ਵੱਡੇ ਦਿਲ ਵਾਲਾ ਕਰ ਸਕਦਾ। ਲਓ ਜ਼ਿਲ੍ਹੇ ਜਲੰਧਰ ਦੇ ਇੱਕ ਭਗਵਾਨਪੁਰ ਦਾ ਕਹਿੰਦੇ ਫਰਿਆਦ ਨੰਬਰ ਜੂਰੀਆ, ਉਹ ਹੀਰਾ ਵਾਲੀਆ ਫੇਰ ਆ ਗਿਆ।
ਲਓ ਹੀਰਾ ਵਾਲੀਆ ਕਹਿੰਦੇ ਫੇਰ ਆ ਗਿਆ ਮੇਰੇ ਵੀਰੋ। ਹੀਰਾ ਵਾਲੀਆ ਅਵਤਾਰ ਸਿੰਘ ਤਾਰੀ ਉਹਨਾਂ ਦੀ, ਸਿੱਪੀ ਉਹਨਾਂ ਦੀ, ਅਮਨ ਉਹਨਾਂ ਦੀ, ਗੱਗੀ ਉਹਨਾਂ ਦੀ ਗੱਲ ਹੁੰਦੀ, ਅਮਰਜੀਤ ਤੱਗੜ ਉਹਨਾਂ ਦੀ ਗੱਲ ਹੁੰਦੀ, ਰਜਤ USA ਵਿੱਚ ਰਹਿੰਦਾ ਹੈ, ਪੱਪੂ ਪੰਡਤ ਉਹਨਾਂ ਦੀ ਗੱਲ ਹੁੰਦੀ ਹੈ। ਪਰ ਹੀਰਾ ਵਾਲੀਆ ਹਿੰਦਾ ਰੇਡ ਪਾ ਕੇ ਇਸ ਵੇਲੇ ਵਾਪਸ ਆ ਗਿਆ ਮੇਰੇ ਵੀਰੋ। ਇਹ ਰਾਜੇ ਖੇਲੇ ਅੜ ਗਿਆ ਕੁੰਡਾ, ਧੜਕਣ ਵੱਧਦੀ ਜਾਂਦੀ ਹੈ। ਰਾਜੇ ਖੇਲੇ ਅੜ ਗਿਆ ਕੁੰਡਾ, ਧੜਕਣ ਵੱਧਦੀ ਜਾਂਦੀ ਹੈ। ਲਓ ਰੇਡ ਘੋੜੇ ਦੀ ਤੇ ਅਮਰੀਕ ਦੀ ਗੱਲ ਕਰਦੇ ਨੇ।
ਆਓ ਸਾਹਮਣੇ ਕਹਿੰਦੇ ਘੋੜੇ ਦੀ ਕਬੱਡੀ ਪੈ ਰਹੀ ਹੈ। ਇੱਕ ਪਾਸੇ ਟਿੱਟਾ ਭੰਡਾਰ ਵਾਲਾ, ਨਾਲ ਗੋਰੀਆ ਬੇਗੋਵਾਲ ਦਾ ਇਹ ਨੌਜਵਾਨ ਦਾ ਕਹਿੰਦੇ ਇਹਦਾ ਸੁਭਰਾ ਪਿੰਡ ਹੈ, ਇੱਕ ਫਤਿਹਗੜ੍ਹ ਸੁਭਰਾ, ਇੱਕ ਵੱਡੇ ਸੁਭਰਾ, ਇਹਦਾ ਕਹਿੰਦੇ ਫਤਿਹਗੜ੍ਹ ਸੁਭਰਾ, ਇਹ ਜਿਵੇਂ ਫਿਰੋਜ਼ਪੁਰ ਦਾ ਪਿੰਡ ਹੈ। ਇਹ ਕਹਿੰਦੇ ਆਪਣੇ ਘੋੜਾ ਮੇਰੇ ਮਿੱਤਰੋ, ਆਓ ਕਬੱਡੀ ਪਾ ਰਿਹਾ ਹੈ। ਉਹ ਬਲਪੁਰੀਏ ਦੀ ਕਹਿੰਦੇ ਧਰਤੀ ਹੈ, ਬਾਬੇ ਮੱਘਾ ਜੀ ਨੂੰ ਕਹਿੰਦੇ ਮਾਣ ਹੈ ਆਪਣੇ ਬੇਟਿਆਂ ਦੇ ਉੱਪਰ, ਉਹ ਬਾਬੇ ਮੱਘੇ ਨੂੰ ਕਹਿੰਦੇ ਮਾਣ ਹੈ। ਉਹ ਆਪਣੇ ਘੋੜਾ ਇਸ ਵੇਲੇ ਉਹ ਕਬੱਡੀ ਪਾ ਰਿਹਾ ਹੈ। ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜੁੜਦਾ ਹੋਇਆ। ਅਗਲੀਆਂ ਟੀਮਾਂ ਜਲਦੀ ਤੋਂ ਜਲਦੀ ਖੇਡ ਗਰਾਊਂਡ ਦੇ ਵਿੱਚ। ਸੁੱਖ ਬੁਲਾਵਾ।
ਬੇਨਤੀ ਹੈ ਨੈਕਸਟ ਮੈਚ ਦੀਆਂ ਟੀਮਾਂ ਵੀ ਉਧਰ ਜੋਗੀ ਯੂਕੇ ਤੇ।
ਨਾਲ ਕਹਿੰਦੇ ਪਿੰਦਰ ਬੇਗੋਵਾਲ ਠੰਗੜ ਤਾਰੀ ਹੋਣੀ ਦੀ ਟੀਮ ਖੇਡਦੀ ਹੋਈ ਆ। ਨਾਲ ਕਹਿੰਦੇ ਤੀਰਥ ਹਨੂਮਾਨ ਜੀ ਤੇ ਹੈਪੀ ਹੀਰਾ ਚਾਚੀ ਦੇ ਹੀਰੇ ਹੋਣੀ ਦੀ ਟੀਮ ਇੱਕ ਬੰਨੇ ਫੇਰ।
ਧੰਨ ਧੰਨ ਸੰਤ ਬਾਬਾ ਪ੍ਰੇਮ ਸਿੰਘ ਜੀ ਉਮਰਾਲੇ ਵਾਲੇ ਸਪੋਰਟਸ ਕਲੱਬ ਵੱਲੋਂ ਜੋ ਹਰ ਸਾਲ ਦੀ ਤਰ੍ਹਾਂ ਛੇਵਾਂ ਖੇਡ ਮੇਲਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਦੇ ਪਿਆਰਿਓ, ਤੁਹਾਨੂੰ ਪਤਾ ਹੈ ਸਾਰਿਆਂ ਨੂੰ ਕਿ ਜਿਹੜੇ ਖੇਡ ਮੇਲੇ ਆਪਾਂ ਕਰਾਉਂਦੇ ਆ, ਇਹਨਾਂ ਦਾ ਮਕਸਦ ਕੀ ਹੈ। ਕਈ ਵਾਰੀ ਆਪਾਂ ਤੁਸੀਂ ਸੁਣਦੇ ਹੋ ਨਾ ਵੀ ਸੋਸ਼ਲ ਮੀਡੀਆ ਤੇ ਵੀ ਤੇ ਜਾਂ ਟੀਵੀ ਨਿਊਜ਼ ਚੈਨਲਾਂ ਤੇ ਵੀ ਪੰਜਾਬ ਦੇ ਵਿੱਚ ਨਸ਼ੇ ਦੀ ਬੜੀ ਭਰਮਾਰ ਹੈ। ਬਿਲਕੁਲ ਮੇਰਾ ਜਿੰਨਾ ਵੀ ਯੂਥ ਬੈਠਾ ਹੈ, ਸਭ ਦੇ ਚਰਨਾਂ 'ਚ ਤੁਹਾਡਿਆਂ 'ਚ ਛੋਟੇ ਵੀਰ ਹੋ ਤੁਸੀਂ, ਤੁਹਾਡੇ ਕੋਲ ਬੇਨਤੀ ਹੈ ਮੇਰੀ, ਬਿਲਕੁਲ ਇਸ ਗੱਲ ਤੇ ਆਪਾਂ ਧਿਆਨ ਨਹੀਂ ਦੇਣਾ। ਤੁਸੀਂ ਆਹ ਦੇਖੋ, ਜੇ ਸਾਡਾ ਪੰਜਾਬ ਨਸ਼ਿਆਂ 'ਚ ਗਰਕਿਆ ਪਿਆ ਤੇ ਫਿਰ ਆਹ ਖੇਡਣ ਵਾਲੇ ਕੌਣ ਨੇ ਇੱਥੇ, ਜਿਹੜੇ ਸਾਡੇ ਆਹ ਯੋਧੇ ਸਾਡੇ ਖੇਡ ਰਹੇ ਨੇ। ਗੁਰੂ ਦੇ ਪਿਆਰਿਓ, ਅਸੀਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਅਕਾਲ, ਕਹਿੰਦੇ ਖਾਲਸਾ ਅਕਾਲ ਪੁਰਖ ਦੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਸਾਨੂੰ ਉਸ ਗੁਰੂ ਸਾਹਿਬ ਨੇ ਸਾਨੂੰ ਅਕਾਲ ਪੁਰਖ ਦੀ ਫੌਜ ਬਣਾਇਆ। ਅਸੀਂ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਦੇ ਵੰਸ਼ਜ ਹਾਂ। ਬਿਲਕੁਲ ਇਹਨਾਂ ਚੀਜ਼ਾਂ ਤੇ ਧਿਆਨ ਨਹੀਂ ਦੇਣਾ। ਜਿੰਨਾ ਯੂਥ ਇੱਥੇ ਆਇਆ ਅੱਜ ਮੇਲਾ ਦੇਖਣ, ਉਹ ਬਿਲਕੁਲ ਇਸ ਚੀਜ਼ ਨੂੰ ਦੇਖਣ ਆ ਜਿਹੜਾ ਜੋ ਚੀਜ਼ ਜਿਹੜੀ ਚੀਜ਼ਾਂ ਸਾਡੇ ਗਰਾਊਂਡ ਦੇ ਵਿੱਚ ਹੋ ਰਹੀਆਂ ਨੇ। ਔਰ ਇੱਕ ਵਾਰੀ ਸਾਰੇ ਸਤਿਕਾਰਯੋਗ ਸ਼ਿਸ਼ਤਾਂ ਜਿਹੜੇ ਸਾਡੇ ਪ੍ਰਬੰਧਕ ਨੇ ਇੱਥੇ ਦੇ, ਛੋਟਾ ਵੀਰ ਰਮਨ ਜੀ, ਮਿੱਕੀ ਜੀ, ਕਮਲਜੀਤ ਭਰਾ ਸਾਡਾ ਕਮਲਜੀਤ ਤੁਲੀ ਜੀ, ਹੈਪੀ ਖਿੰਦਰੀਆ ਜੀ, ਦਲਜੀਤ ਸਿੰਘ ਨਡਾਲਾ, ਰਾਜੂ ਕਦਾਸ, ਸਾਡੇ ਬਹੁਤ ਹੀ ਦੁਨੀਆ ਦੇ ਮਹਾਨ ਕਬੱਡੀ ਖਿਡਾਰੀ ਸਰਦਾਰ ਬਲਵਿੰਦਰ ਸਿੰਘ ਜੀ ਫਿੱਡਾ, ਤੁਸੀਂ ਸਾਰੇ ਜਾਣਦੇ ਹੋ। ਬਾਕੀ ਦੱਸਿਓ ਮਾੜਾ ਜਿਹਾ ਚਾਨਣਾ ਪਾਇਓ, ਕਿੰਨੇ ਸਾਲ ਤੁਹਾਨੂੰ ਰੋਕ ਨਹੀਂ ਸਕਿਆ ਕੋਈ ਐਜ਼ ਅ ਰੇਡਰ? 25 ਸਾਲ। 25 ਸਾਲ। ਇੱਕ ਵਾਰੀ ਜੈਕਾਰਾ ਛੱਡੋ, ਬੋਲੇ ਸੋ ਨਿਹਾਲ।
ਮੈਂ ਤਾਂ ਸ਼ਾਰਟ 'ਚ ਹੀ ਗੱਲ ਨਿਬੇੜ ਦੇਣੀ ਹੈ, ਕਿਉਂਕਿ ਮੈਨੂੰ ਪਤਾ ਹੈ ਜਿਹੜੇ ਦਰਸ਼ਕ ਆਏ ਹੁੰਦੇ ਨੇ ਦੂਰੋਂ ਕਬੱਡੀ ਵੇਖਣ ਵਾਸਤੇ, ਉਹ ਤਾਂ ਕਬੱਡੀ ਹੀ ਵੇਖਣ ਆਏ ਹੁੰਦੇ ਨੇ। ਬਹੁਤ ਬਹੁਤ ਵਧਾਈ ਹੈ ਸਭ ਤੋਂ ਪਹਿਲਾਂ ਰਮਨ ਨੂੰ, ਜਿਹੜਾ ਹਰ ਸਾਲ ਹੀ ਬਹੁਤ ਵੱਡੇ ਲੈਵਲ ਦਾ ਇਹ ਪ੍ਰੋਗਰਾਮ ਆਰਗੇਨਾਈਜ਼ ਕਰਕੇ ਤੁਹਾਡੇ ਸਾਰੇ ਇਲਾਕਾ ਨਿਵਾਸੀਆਂ ਦੇ ਸਾਹਮਣੇ ਰੱਖਦਾ ਹੈ। ਉਹਦੇ ਨਾਲ ਮੈਗੀ, ਰਾਜੂ ਬਦਾਸ, ਹੈਪੀ ਖਿੰਦਰੀਆ ਜੀ, ਹੈਪੀ ਜੁਲਕਾ ਜੀ, ਕਮਲਜੀਤ ਜੀ ਔਰ ਜਿੰਨੀ ਵੀ ਤੁਹਾਡੀ ਟੀਮ ਹੈ, ਸਾਰੀ ਵਧਾਈ ਦੀ ਪਾਤਰ ਹੈ, ਕਿਉਂਕਿ ਅਸੀਂ ਬਖੂਬੀ ਬਹੁਤ ਅੱਛੀ ਤਰ੍ਹਾਂ ਜਾਣਦੇ ਹਾਂ ਵੀ ਇਹੋ ਜਿਹੇ ਕੱਪ ਕਰਾਉਣੇ ਬਹੁਤ ਔਖੇ ਹੁੰਦੇ ਨੇ।
ਪਲੇਅਰਾਂ ਨੂੰ ਸੱਦਣਾ, ਮੈਨੇਜਮੈਂਟ ਕਰਨੀ, ਵੱਡੇ ਇਨਾਮ ਦੇਣੇ, ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ। ਲੇਕਿਨ ਇਹ ਭਰਾ ਅੱਜ ਛੇਵਾਂ ਕੱਪ ਹੈ। ਸੰਤ ਬਾਬਾ ਪ੍ਰੇਮ ਸਿੰਘ ਉਹਨਾਂ ਦੀ ਉੱਦਾਂ ਹੀ ਬਹੁਤ ਕਿਰਪਾ ਇਸ ਇਲਾਕੇ ਦੇ ਉੱਤੇ, ਉਹਨਾਂ ਦੇ ਨਾਂ ਤੇ ਕਰਾਉਂਦੇ ਨੇ ਤੇ ਬਹੁਤ ਚੜ੍ਹਦੀ ਕਲਾ ਦੇ ਵਿੱਚ ਹੈ। ਮੈਂ ਆਸ ਉਮੀਦ ਕਰਦਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੱਪ ਹੋਰ ਵੱਡਾ ਹੋਵੇ। ਰਮਨ ਹੁਣੀ, ਮੈਕੀ ਹੁਣੀ, ਹੈਪੀ ਖਿੰਦਰੀਆ ਜੀ, ਹੈਪੀ ਜੁਲਕਾ ਜੀ, ਇਦਾਂ ਹੀ ਵੱਡੇ ਵੱਡੇ ਪਲੇਅਰਾਂ ਨੂੰ, ਨਾਮੀ ਪਲੇਅਰ ਜਿੱਥੇ ਇੱਥੇ ਹਾਜ਼ਰੀ ਲਵਾਉਂਦੇ ਨੇ ਹਰ ਸਾਲ।
ਸਰਦਾਰ ਜਸਵੀਰ ਸਿੰਘ ਜੀ, ਰਾਜਾ ਗਿੱਲ ਜੀ ਸਾਡੇ ਐਮਐਲਏ ਟਾਂਡਾ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ। ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ, ਬਹੁਤ ਵੱਡੀ ਸ਼ਖਸੀਅਤ ਹੈ। ਔਰ ਇੱਥੇ ਸਰਦਾਰ ਪਰਮਵੀਰ ਸਿੰਘ ਜੀ ਘੁੰਮਣ ਸਾਹਿਬ ਐਮਐਲਏ ਦਸੂਹਾ, ਉਹ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ। ਐਮਐਲਏ ਸਾਹਿਬ ਵਿਸ਼ੇਸ਼ ਤੌਰ ਤੇ ਆਏ ਹੋਏ ਨੇ, ਅਸੀਂ ਜੀ ਆਇਆਂ ਨੂੰ ਆਖਾਂਗੇ। ਸੈਂਟਰੋਂ ਵੀ ਮੇਲਾ ਤਕੜਾ ਹੈ ਅੱਜ ਤਕੜਿਆਂ ਦੇ ਵਿੱਚ ਤੇ ਤਕੜਾ ਮੇਲਾ ਕਹਿੰਦੇ ਬੇਗੋਵਾਲ ਦਾ ਹੈ। ਪਹਿਲਾਂ ਕਿਹਾ ਸੀ ਰਮਨ ਵੀ ਡੇਟਾ ਉਧਰ ਉਧਰ ਕਰ ਲਈਏ, ਕਹਿੰਦਾ ਜ਼ਬਾਨ ਕਰਦੀ ਹੈ। ਆਪਾਂ ਸਟੈਂਡ ਵਾਲੇ ਆ, ਉਹ ਝੁਕ ਤਾਂ ਸਕਦੇ ਨਹੀਂ, ਉਹ ਝੁਕ ਤੇ ਸਕਦੇ ਨਹੀਂ, ਉਹ ਬਲਦੀ ਝੱਪ ਪਾਇਆ ਮੁੰਡਿਆਂ ਨੇ, ਪਰ ਟੀਮਾਂ ਚੋਟੀ ਦੀਆਂ ਬਣੀਆਂ ਨੇ। ਔਰ ਟਿੱਡੇ ਦੀ ਟਰਾਈ, ਨੰਬਰ ਰੇਡਰ ਦਾ ਬੋਲ ਵੀਰ ਨੇ।
ਲਓ ਟਿੱਬੇ ਦੀ ਟਰਾਈ ਅਮਰੀਕ ਨੇ ਸਹੀ।
ਦੀ ਟੀਮ ਫੌਜੀ ਟੀਮ ਵਾਲੀ ਦੇ ਵੱਡੇ ਦਰਜੇ ਨੇ, ਜਿਹੜਾ ਦੂਸਰਾ ਮੈਚ ਹੋਵੇਗਾ, ਇੱਕ ਪਾਸੇ ਟੀਮ ਖੇਡੇਗੀ ਕਹਿੰਦੇ ਨਾਨਕਸਰ ਕ੍ਰਿਕਟ ਗੁਰਦਾਸਪੁਰ ਤੇ ਦੂਸਰੇ ਪਾਸੇ ਕਹਿੰਦੇ ਬਾਬਾ ਜੋਰਾਵਰ ਤੇ ਬਾਬਾ ਫਤਿਹ ਸਿੰਘ ਦੀ ਟੀਮ ਫਤਿਹ ਮਿਲਦੀ ਹੋਈ ਹੈ, ਫਤਿਹ ਕਰਦੇ ਹੋਏ।
ਦੁਨੀਆ ਦੀਆਂ ਕਹਿੰਦੇ ਚੋਟੀ ਦੀਆਂ ਟੀਮਾਂ ਅੱਜ ਬੇਗੋਵਾਲ ਦੇ ਵਿੱਚ ਪੁੱਜੀਆਂ ਹੋਈਆਂ ਨੇ। ਇਧਰ ਜੀਓ ਫਰੈਂਕੀ ਨਿਊਜ਼ੀਲੈਂਡ ਦੀ ਟੀਮ ਕਹਿੰਦੇ ਖੇਡ ਗਰਾਊਂਡ ਦੇ ਵਿੱਚ ਪੁੱਜ ਗਈ ਹੈ ਮੇਰੇ ਵੀਰੋ। ਸੰਜੂ ਚਾਂਗੜੀ ਵਾਲਾ ਨੌਜਵਾਨ ਭੁੱਲ ਗਿਆ, ਗੱਗੀ ਕਹਿੰਦੇ ਚੱਕ ਦੇਸ ਰਾਜ ਵਾਲਾ ਭੁੱਲ ਗਿਆ ਮੇਰੇ ਵੀਰੋ। ਵਾਹਿਗੁਰੂ ਸੀਤੇ ਵਾਲੀਆ ਭੁੱਲ ਗਿਆ, ਘੋੜਾ ਪਰਮਜੀਤ ਪ੍ਰਿਆ ਭੁੱਲ ਗਿਆ ਔਰ ਟਿੱਬੇ ਵਾਲਾ ਬੰਟੀ ਭੁੱਲ ਗਿਆ। ਦੁਨੀਆ ਦੇ ਵੱਡੇ ਵੱਡੇ ਸਟਾਰ ਅੱਜ ਬੇਗੋਵਾਲ ਚ ਪੁੱਜੇ ਹੋਏ ਆ, ਕਹਿੰਦੇ ਵੱਡੇ ਵੱਡੇ ਸਟਾਰ ਅੱਜ।
ਸਰਦਾਰ ਹਰਸਿਮਰਨ ਸਿੰਘ ਜੀ ਹਲਕਾ ਇੰਚਾਰਜ, ਬਹੁਤ ਵੱਡੀ ਸ਼ਖਸੀਅਤ ਹੈ, ਵੱਡੀ ਹਾਜ਼ਰੀ ਹੈ। ਔਰ ਰੁਪਿੰਦਰਾ
ਫਰਿਆਦ ਪਹਿਲਾਂ 20,000 ਜਿੱਤ ਗਿਆ, ਹੁਣ ਵੇਖਦਾ ਵੀ ਕਿਹੋ ਜਿਹੀ ਗੱਲ ਹੁੰਦੀ। ਜਿਹੜਾ ਤਿੰਨ ਜੱਫਾ ਲਾ ਕੇ ਜੱਫੇ ਲਗਾਤਾਰ ਲਾ ਜੂਗਾ, ਉਹ ਕਹਿੰਦੇ ਮੋਟਰਸਾਈਕਲ ਦਾ ਹੱਕਦਾਰ ਹੋ ਜੂਗਾ।
ਚੈਂਪੀਅਨਸ਼ਿਪ ਹੈ,
ਚਾਹੇ ਬਟਾਲੇ ਦਾ ਕਬੱਡੀ ਕੱਪ ਹੈ, ਚਾਹੇ ਕਪੂਰਥਲੇ ਦਾ ਕਬੱਡੀ ਕੱਪ ਹੈ, ਤਾਂ ਕਿ ਫਿਰ ਗੱਲ ਮੇਰੇ ਜਦੋਂ ਨਿਬੜਦੀ ਨਾ ਭੜੱਥਾਂ ਤੇ ਫਿਰ ਗੱਲਾਂ ਵੱਖਰੀਆਂ ਹੋ ਜਾਂਦੀਆਂ। ਮੈਂ
ਬੋਲ ਸੁੱਖ ਦੇ।
ਲਓ ਅਰਬਨ ਇਸ ਵਾਰੀ ਕਹਿੰਦੇ ਮਾਝੇ ਵਾਲਾ ਮੇਰੇ ਵੀਰੋ, ਮਾਝੇ ਵਾਲਾ ਅਰਬਨ ਤੇ ਟੱਕਰ ਟੱਕਰ ਕਬੱਡੀ ਕਬੱਡੀ ਟੱਕਰ ਟੱਕਰ ਤੇ ਕਬੱਡੀ ਕਬੱਡੀ ਹੋਈ ਪਈ ਹੈ ਆ ਬੇਗੋਵਾਲ ਦੇ ਵਿੱਚ।
ਕਬੱਡੀ ਕਬੱਡੀ ਹੋਈ ਪਈ ਹੈ। ਔਰ ਸਾਡੇ ਵੀਰ ਨੇ ਨਿਤਿਨ ਯੂਕੇ ਜੀ, ਮੈਕੀ ਵੀਰ ਉਹਨਾਂ ਦੇ ਦੋਸਤ ਨੇ, ਉਹ ਵੀ ਯੂਕੇ ਤੋਂ ਲਾਈਵ ਆਨੰਦ ਮਾਣ ਰਹੇ ਨੇ। ਨਿਤਿਨ ਵੀਰ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਲਓ ਜੀ, ਦੀ ਰੇਡ ਤੇ ਉਸਤਾਦ ਜੀ ਕਰ ਲਓ ਗੱਲ।
ਆਹ ਸਾਹਮਣੇ ਕਿਹੜੇ ਕਬੱਡੀ ਪੈ ਰਹੀ ਹੈ? ਇੱਕ ਪਾਸੇ ਕਿਹੜੇ ਸੁਭਰਾਵਾ ਵਾਲਾ ਨੌਜਵਾਨ ਹੈ, ਹੈਪੀ ਹੈ, ਜਿਹੜਾ ਇੰਗਲੈਂਡ ਵੀ ਸੋਹਣਾ ਖੇਡਿਆ ਹੈ ਔਰ ਕਹਿੰਦੇ ਸੋਨੀ ਭੰਡਾਰ ਆਹ ਕਿਹੜੇ ਟਰਾਈ ਕਰਦਾ ਮੇਰੇ ਮਿੱਤਰ, ਜ਼ੋਰ ਤੇ ਲੱਗੂਗਾ ਇਹ ਪਹਿਲੇ ਵੇਖ ਅੱਗੇ ਅੱਗੇ ਵੇਖੋ ਬਣ ਜਾਂਦੀ ਹੈ। ਕਿਤੇ ਸ਼ੁਰੂਆਤਾਂ ਨੇ ਕਿ ਉੱਥੇ ਜੱਫੇ ਲੱਗਦੇ ਚੋਟੀ ਦੇ ਬੱਲੇ ਨੇ, ਉਹ ਬੱਕਰੀ ਬਦਾਮ ਖਾ ਕੇ ਮੱਲ ਨਹੀਂ ਬਣੀ। ਥੋੜਾ ਟਾਈਮ ਠਹਿਰ ਜਾਓ, ਜਿਹੜਾ ਕੋਈ ਸ਼ਕਾਈ ਔਰ ਜਿਹੜੇ ਸਾਨੂੰ ਆਖਦੇ ਕਿ ਗੱਲ ਨਹੀਂ ਬਣੀ, ਥੋੜਾ ਟਾਈਮ।
ਵੀ ਲਾਲੇ ਵੀ ਲਾਲੇ
ਮੈਂ ਪਹਿਲਾਂ ਤਾਂ
ਹੈਲੋ,
ਜੀ, ਆਓ ਰੰਗੀਲਾ ਜੀ।
ਧੰਨ ਧੰਨ ਸੰਤ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲੇ, ਜਿਨ੍ਹਾਂ ਦੇ ਨਾਂ ਤੇ ਇਹ ਸਪੋਰਟਸ ਕਲੱਬ ਹੈ, ਛੇਵਾਂ ਕਬੱਡੀ ਕੁੰਭ ਮੇਲਾ ਇਹ ਕਰਵਾਇਆ ਜਾ ਰਿਹਾ ਹੈ।
ਜਿਹੜਾ ਮੈਚ ਖੇਡਾਗਾ ਦੂਜਾ ਸਾਥੀ ਬਾਬਾ ਜੋਰਾਵਰ ਤੇ ਬਾਬਾ ਫਤਿਹ ਸਿੰਘ ਦੇ ਨੰਬਰ ਜਿਹੜੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 31.5 ਰਹੇ ਤੇ ਦੁਆਬਾ ਵਾਰੀਅਰ ਸੁਰਖਪੁਰ ਦੇ 35 ਨੰਬਰ ਰਹੇ ਨੇ।
ਇਹਨਾਂ ਦੋਨਾਂ ਬੱਚਿਆਂ ਨੇ, ਦੋਨੇ ਹੀ ਮੇਰੇ ਬੱਚੇ ਨੇ, ਰਮਨ ਤੇ ਮੈਕੀ,
ਡਿੰਪਲ ਭਾਜੀ,
ਇੱਕ ਮਿੰਟ ਭਾਜੀ, ਪਹਿਲਾਂ ਕੋਈ ਸਮਾਨ ਕਰ ਲਈਏ ਫਿਰ।
ਦਿਨ ਰਾਤ ਇੱਕ ਕਰਕੇ NRI ਵੀਰਾਂ ਦੇ ਸਹਿਯੋਗ ਨਾਲ, ਆਪਣੇ ਸਾਥੀਆਂ ਦੇ ਸਹਿਯੋਗ ਨਾਲ ਇਹ ਬਹੁਤ ਵੱਡਾ ਇੱਕ ਮਿਸਾਲੀ ਕਬੱਡੀ ਮੇਲਾ ਬੇਗੋਵਾਲ 'ਚ ਕਰਾਇਆ।
ਡਿੰਪਲ ਭਾਜੀ, 5 1 2 ਮਿੰਟ ਮੇਰਾ ਵੀ, 2 ਮਿੰਟ ਪਲੀਜ਼। ਬਾਈ, ਜਿਹੜਾ ਬਾਪੂ ਕੁਲਵੰਤ ਸਿੰਘ ਦੇ ਪੁੱਤ ਨੇ ਮੋਟਰਸਾਈਕਲ ਜਿੱਤਿਆ, ਸਾਨੂੰ ਬੁੱਢੇ ਥੇ ਵਾਲਾ ਕਹਿੰਦਾ ਜੀ ਉਹ ਮੋਟਰਸਾਈਕਲ ਹੁਣ ਦੇਣਾ ਕਿ ਫਾਈਨਲ ਵਿੱਚ ਦੇਣਾ?
ਮੈਂ ਜਦ ਇਹਨਾਂ ਤੋਂ ਪੁੱਛਿਆ, ਮੈਂ ਰਮਨ ਕੋਲੋਂ ਇੱਕ ਦਿਨ ਪੁੱਛਿਆ, ਮੈਂ ਕਿਹਾ ਵੀਰ ਤੁਸੀਂ 20-20 ਦਿਨ ਆਪਣੇ ਕੰਮ ਨਹੀਂ ਦੇਖਦੇ, ਇਸ ਮੇਲੇ ਦਾ ਫਾਇਦਾ ਕੀ ਹੈ?
ਸਰਦਾਰ ਕੁਲਵੰਤ ਸਿੰਘ ਆਹ ਕਹਿੰਦਾ ਫਾਈਨਲ ਦੇ ਵਿੱਚ।
ਰਮਨ ਤੇ ਮੈਕੀ ਦਾ ਇੱਕੋ ਜਵਾਬ ਸੀ, ਇਹ ਸੰਤ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲਿਆਂ ਦੀ ਧਰਤੀ ਤੇ ਮੇਲਾ ਕਰਾਉਣਾ, ਆ ਜਿਹੜੇ ਨੌਜਵਾਨ ਨਸ਼ਿਆਂ 'ਚ ਗਲਕੰਤ ਹੋ ਰਹੇ ਆ, ਜਿਹੜੇ ਨਸ਼ਿਆਂ ਵੱਲ ਜਾ ਰਹੇ ਆ, ਇਹਨਾਂ ਨੂੰ ਮੋੜ ਕੇ ਇਸ ਖੇਡਾਂ ਵੱਲ ਲਿਜਾਇਆ ਜਾ ਸਕੇ, ਇਹਨਾਂ ਨੂੰ ਮੋੜ ਕੇ ਇਹ ਖੇਡਾਂ ਵੱਲ ਸੂਚਿਤ ਕੀਤਾ ਜਾ ਸਕੇ।
ਸੁਲਤਾਨੀ, 2 ਮਿੰਟ ਦੇ ਮੇਰਾ ਵੀਰ। ਬਾਈ ਸੁਲਤਾਨੀ, 1 ਮਿੰਟ ਤੇਰੀ ਮੇਰਾ ਵੀਰ, ਟਾਈਮ ਨੋਟ ਕਰਕੇ। ਕਬੱਡੀ ਦਾ ਮਹਾਨ ਜਾਫੀ ਜਲਾਲਪੁਰ ਦਾ ਪਾਲਾ ਪਹੁੰਚਿਆ। ਪਾਲੇ ਭਾਜੀ, ਭਾਜੀ ਇੱਕ ਮਿੰਟ। ਪਾਲੇ ਭਾਜੀ, ਤੇਰੇ ਛੋਟੇ ਭਰਾ ਨੇ ਇੱਕ ਸ਼ੇਰ ਬੋਲਿਆ, ਕਲਿਆਣੇ ਵਾਲੇ ਹੈਪੀ ਨੇ ਲਿਖਿਆ।
ਇਹ ਸਿਰਫ ਇਸ ਮੇਲੇ ਦਾ ਇੱਕ ਪੈਗਾਮ ਹੈ, ਇੱਕ ਸੁਨੇਹਾ ਹੈ ਕਿ ਨਸ਼ੇ ਛੱਡ ਕੇ ਮੇਰੇ ਨੌਜਵਾਨ ਵੀਰ ਜਿੰਨੇ ਵੀ ਇੱਥੇ ਆਏ ਆ, ਨਸ਼ਿਆਂ ਨੂੰ ਛੱਡ ਕੇ ਖੇਡਾਂ ਵੱਲ ਆਉਣ, ਇੱਦਾਂ ਹੀ ਕਬੱਡੀ ਵੱਲ ਆਉਣ, ਕਬੱਡੀ ਨੂੰ ਹੋਰ ਪ੍ਰਫੁੱਲਤ ਕਰਨ।
ਅੱਜ ਬਾਈ ਤੇਰੇ ਸਾਹਮਣੇ ਬੋਲਣਾ, ਲੋਕੀ ਬਾਹਲਾ ਪਿਆਰ ਕਰਦੇ। ਪਾਲੇ ਭਾਜੀ, ਮੇਰਾ ਵੀਰ ਜ਼ਰੂਰ ਆਪਣੇ ਭਰਾ ਵਕੀਲ ਦਾ ਸ਼ੇਰ ਬਾਈ ਗੌਰ ਨਾਲ ਸੁਣੀ ਕਿ ਪਾਉਂਦਾ ਇਹ ਗੁਣ ਗੰਜ ਕਿਹਨੂੰ ਚੱਕੇ ਮੋੜਾਂ ਤੋਂ, ਝਾਦਾ ਸਰਪੰਚ ਹਿੱਤ ਸ਼ੇਰ ਲੈਂਦਾ ਮੁੱਢੋਂ ਫੜ ਧੌਣਾਂ ਤੋਂ,
ਮੈਂ ਇਹ ਕੁਝ ਕਹਿਣਾ ਚਾਹੁੰਦਾ। ਸੰਤੁਲਨ ਸਭ ਕੁਝ ਸਾਰੇ ਬੇਗੋਵਾਲ ਦੇ ਵੱਡੇ ਵੱਡੇ ਉਦਯੋਗਪਤੀਆਂ, ਵੱਡੇ ਵੱਡੇ ਵੀਰਾਂ ਦਾ, ਸਾਰਿਆਂ ਦਾ ਸਹਿਯੋਗ ਮਿਲਿਆ, ਸਾਰਿਆਂ ਨੇ ਸਹਿਯੋਗ ਦਿੱਤਾ ਤਾਂ ਹੀ ਇਹ ਏਡਾ ਵੱਡਾ ਮੇਲਾ ਹੋ ਸਕਿਆ।
ਟਾਂਗੇ ਵਾਲੇ ਦੀਆਂ ਬਾਹਾਂ ਚੱਲਦੀਆਂ ਤਲਵਾਰ ਵਾਂਗਰਾਂ, ਹੀਰਾ ਵੱਜਦਾ ਬੁਲਟ ਸੁੱਕੇ ਥਾਰ ਵਰਗਾ, ਚੱਕਦਾ ਫਰੰਦੀਪੁਰੀਆ ਤੋਪਾਂ ਨੂੰ, ਆਉਣਾ ਪਾਲੇ ਨੇ ਜੇ ਹੋਵੇ ਚਾ ਚੜ ਜਾਂਦਾ ਲੋਕਾਂ ਨੂੰ, ਤੇ ਆਉਂਦਾ ਸਿਰੇ ਅੱਤ ਬੂਟਾ ਅਲਦਾਣੇ ਦਾ, ਚੁਣ ਚੁਣ ਕੇ ਸ਼ੇਰ ਲਿਖੇ ਪਾਲੇ ਬਾਈ।
ਮੈਂ ਉਹਨਾਂ ਦਾ ਸਾਰਿਆਂ ਦਾ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹਨਾਂ ਬੱਚਿਆਂ ਨੂੰ ਮਾਈਕ ਪੱਖੋਂ ਕਿਸੇ ਵੀ ਕਿਸੇ ਪੱਖੋਂ ਸਹਾਇਤਾ ਕੀਤੀ ਹੈ। ਮੈਂ ਕੋਹੀ ਕੋਟ ਉਹਨਾਂ ਦਾ ਧੰਨਵਾਦ ਕਰਦਾ।
ਹੈਪੀ ਕਲਿਆਣੇ ਦਾ, ਹੈਪੀ ਕਲਿਆਣੇ ਦਾ, ਜਿਹੜੇ ਜਿਹੜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ। ਬਹੁਤ ਬਹੁਤ ਤੁਹਾਡਾ ਧੰਨਵਾਦ, ਖਾਸ ਕਰ ਮੇਰੇ ਦੋਨੇ ਭਰਾਵਾਂ ਦਾ, ਜਿਨ੍ਹਾਂ ਨੇ ਏਡਾ ਸੋਹਣਾ ਟੂਰਨਾਮੈਂਟ ਕਰਾਇਆ।
ਸਾਨੂੰ ਇੱਥੇ ਆਉਣ ਨੂੰ ਮੈਨੂੰ ਲੱਗਦਾ ਵੀ ਅੱਧਾ ਪੌਣਾ ਘੰਟਾ ਤਾਂ ਰਸ਼ ਦੇ ਵਿੱਚ ਹੀ ਲੱਗ ਗਿਆ। ਉਹ ਵੀਰ ਦਾ ਪਿਆਰ ਦੱਸਦਾ ਕਿ ਸਮੁੱਚੀਆਂ ਜਿੰਨੀਆਂ ਇੱਥੇ ਟੀਮਾਂ ਖੇਡਣ ਆਈਆਂ ਨੇ, ਤੁਸੀਂ ਸਾਰੇ ਵਧਾਈ ਦੇ ਪਾਤਰ ਹੋ ਜਿੰਨੇ ਖਿਡਾਰੀ ਖੇਡਣ ਆਏ ਨੇ। ਮੈਂ ਦੋਸਤੋ ਤੁਹਾਨੂੰ ਬੇਨਤੀ ਕਰਦਾ ਕਿ ਜੇਕਰ ਅੱਜ ਆਪਾਂ ਆਪਣੇ ਪੰਜਾਬ ਦੀ ਜਵਾਨੀ ਨਸ਼ਿਆਂ ਤੋਂ ਬਚਾਉਣੀ ਆ ਤਾਂ ਇੱਕੋ ਇੱਕ ਤਰੀਕਾ, ਸਿਰਫ ਖੇਡਾਂ। ਆਪਾਂ ਆਪਣੇ ਆਉਣ ਵਾਲੀ ਪਨੀਰੀ ਨੂੰ ਖੇਡਾਂ ਨਾਲ ਜੋੜ ਦਈਏ ਤਾਂ ਸਮਝ ਲਓ ਆਪਣੀ ਜਿਹੜੀ ਪਨੀਰੀ ਆ ਉਹ ਨਸ਼ੇ ਦੇ ਵਿੱਚੋਂ ਬਚੂਗੀ। ਇਹ ਇਕੱਲੇ ਜੇ ਤੁਸੀਂ ਕਹੋ ਇਕੱਲੇ ਪ੍ਰਸ਼ਾਸਨ ਦਾ ਕੰਮ ਨਹੀਂ, ਇਕੱਲੀਆਂ ਸਰਕਾਰਾਂ ਕੁਝ ਨਹੀਂ ਕਰ ਸਕਦੀਆਂ। ਆਪਾਂ ਨੂੰ ਪਿੰਡ ਪਿੰਡ ਦੇ ਵਿੱਚ ਜਿੰਨੇ ਸਰਪੰਚ ਨੇ, ਜਿੰਨੇ ਇੱਥੇ ਅਹੁਦੇਦਾਰ ਸਾਹਿਬਾਨ ਆਏ ਨੇ ਪਿੰਡਾਂ ਦੇ, ਆਪੋ ਆਪਣੇ ਪਿੰਡ ਦੇ ਵਿੱਚ ਆਪਾਂ ਡਿਊਟੀਆਂ ਸਾਂਭੀਆਂ ਵੀ ਸਾਡਾ ਪਿੰਡ ਆ ਤਾਂ ਉੱਥੇ ਨਸ਼ਾ ਵਿਕਣਾ ਨਹੀਂ ਚਾਹੀਦਾ, ਕਿਉਂਕਿ ਇਹ ਨਹੀਂ ਪਤਾ ਇਹਨੇ ਕਦੋਂ ਕਿਹਦੇ ਘਰ ਜਾ ਕੇ ਵੜ ਜਾਣਾ ਤੇ ਜਿਹਦੇ ਘਰ ਦੇ ਵਿੱਚ ਵੜਦਾ ਵਾ ਉਹ ਇਕੱਲਾ ਇੱਕ ਬੰਦਾ ਨਹੀਂ, ਉਹਦਾ ਸਾਰਾ ਪਰਿਵਾਰ ਭੁਗਤਦਾ ਵਾ। ਸੋ ਅੱਜ ਖੇਡਾਂ ਕਰਾਉਣ ਦਾ ਆਪਣਾ ਮਕਸਦ ਇਹੀ ਆ ਕਿ ਆਪਾਂ ਆਉਣ ਵਾਲੀ ਆਪਣੀ ਨੌਜਵਾਨ ਪੀੜ੍ਹੀ ਨੂੰ ਸਾਂਭੀਏ। ਸੋ ਮੇਰੇ ਵੱਡੇ ਭਰਾ ਸੂਰਜ ਲਾਹੌਰੀਆ, ਸੁੱਖ ਬਾਠ, ਰਮਨ ਬੇਗੋਵਾਲ, ਮੈਕੀ ਬੇਗੋਵਾਲ, ਜਿਨ੍ਹਾਂ ਨੇ ਇੱਥੇ ਬੁਲਾ ਕੇ ਭਰਾ ਨੂੰ ਇੰਨਾ ਮਾਣ ਸਨਮਾਨ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿੰਨੀਆਂ ਟੀਮਾਂ ਖੇਡਣ ਆਈਆਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿੰਨੇ ਦਰਸ਼ਕ ਦੇਖਣ ਆਏ, ਜਿੰਨੇ ਪ੍ਰਬੰਧਕ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਡੇ ਭਰਾ ਆਏ ਨੇ, ਮੇਲੇ ਦੀ ਰੌਣਕ ਵਧਾਈ ਹੈ। ਮੈਂ ਇਹਨਾਂ ਦੇ ਆਉਣ ਤੇ ਇਹਨਾਂ ਜੀ ਆਇਆਂ ਆਖਦਾ ਹਾਂ ਔਰ ਤੁਸੀਂ ਸੋਚ ਨਹੀਂ ਸਕਦੇ ਵੀ ਮੇਰੇ ਵੱਡੇ ਭਰਾ ਦੇ ਆਉਣ ਦੀ ਮੈਨੂੰ ਕਿੰਨੀ ਖੁਸ਼ੀ ਹੈ। ਇਹਨਾਂ ਦੇ ਆਉਣ ਨਾਲ ਸਾਡਾ ਮੇਲਾ ਬਣ ਗਿਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਖਾਂ ਦੇ ਵਿੱਚ ਹੰਝੂ ਨੇ, ਇਹ ਹੰਝੂ ਖੁਸ਼ੀ ਦੇ ਵੀ ਨੇ ਔਰ ਇਹ ਹੰਝੂ ਉਹ ਸਮਾਂ ਯਾਦ ਕਰਾਉਂਦੇ ਆ ਸੰਘਰਸ਼ ਦਾ। ਇਹਨਾਂ ਨੇ ਮੇਰੇ ਵੀਰੋ ਬਹੁਤ ਵੱਡਾ ਸੰਘਰਸ਼ ਕੀਤਾ ਹੈ। ਮਲਕੀਤ ਸਿੰਘ ਜੀ, ਅੱਜ ਮਾਣ ਵਾਲੀ ਗੱਲ ਆ ਵੀ ਅੱਜ ਪੁੱਤਰ ਨੇ ਨਾਂ ਰੋਸ਼ਨ ਕਰ ਦਿੱਤਾ ਹੈ ਤੇ ਅੱਜ ਪੁੱਤਰ ਕਰਕੇ ਬਾਪ ਦਾ ਜਿਹੜਾ ਹੈ ਇਹ ਵੱਡਾ ਮਾਨ ਸਨਮਾਨ ਡਿੰਪਲ ਮਲਤਾਨੀ ਦੇ ਮੇਰੇ ਵੀਰੋ ਫਾਦਰ ਸਾਹਿਬ ਦਾ ਇਹ ਸਨਮਾਨ ਜਿਹੜਾ ਹੈ ਸੰਤ ਬਾਬਾ ਪ੍ਰੇਮ ਸਿੰਘ ਜੀ ਸਪੋਰਟਸ ਕਲੱਬ ਵੱਲੋਂ ਕੀਤਾ ਜਾ ਰਿਹਾ ਹੈ। ਫਿੱਡਾ ਸਾਹਿਬ, ਤੁਸੀਂ ਨਾਲ ਹੋ ਜਾਓ, ਐਮਐਲਏ ਸਾਹਿਬ ਨਾਲ ਨੇ, ਸਾਰੀਆਂ ਸਰਕਾਰ ਤੇ ਸ਼ਖਸੀਅਤਾਂ ਨਾਲ ਨੇ। ਮੋਟਰਸਾਈਕਲ ਦਾ ਸਨਮਾਨ ਹੈ ਡਿੰਪਲ ਮਲਤਾਨੀ ਦੇ ਫਾਦਰ ਸਾਹਿਬ ਸਰਦਾਰ ਮਲਕੀਤ ਸਿੰਘ ਜੀ ਮਲਤਾਨੀ ਸਾਹਿਬ। ਇੱਕ ਜੈਕਾਰਾ ਲਾ ਦਈਏ, ਬੋਲੇ ਸੋ ਨਿਹਾਲ।